ਬਹੁਤ ਸਵਾਗਤ ਹੈ ਸਾਰੇ ਵਿਦਿਆਰਥੀਆਂ ਦਾ। canada ਦੇ ਵਿੱਚ ਮਈ intake ਨੂੰ ਲੈ ਕੇ ਸੁਨੇਹਾ ਮੈਡਮ ਸਾਡੇ ਨਾਲ ਪੂਰੀ ਕਲੈਰਿਟੀ ਦੇਣਗੇ, ਕਿਉਂਕਿ ਵੀਜ਼ੇ canada ਤੋਂ ਆ ਰਹੇ ਨੇ, ਪਰ ਕਿਹੜੇ ਪ੍ਰੋਫਾਈਲਸ ਦੇ ਆ ਰਹੇ ਨੇ, ਇਹ ਸਮਝਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਔਰ ਸੁਨੇਹਾ ਮੈਮ ਪੂਰੀ ਕਲੈਰਿਟੀ ਦੇਣਗੇ। ਬਹੁਤ ਸਵਾਗਤ ਹੈ ਜੀ। ਮੈਂ ਚਾਹੂੰਗਾ ਕਿ ਕਰਿਓ ਗੱਲ ਸਾਫ਼।
ਸੋ Canada study visa 2026 May intake ਦੇ ਬਾਰੇ ਗੱਲ ਕਰਾਂਗੇ, offer letter ਬਾਰੇ, ਕਿੰਨਾ ਟਾਈਮਲਾਈਨ ਹੈਗਾ ਵਾ ਐਂਡ ਮੋਰ ਓਵਰ ਕਿਹੜੇ ਕੋਰਸਿਸ ਲੈਣੇ ਚਾਹੀਦੇ ਆ, ਕੀ success rate ਹੋਏਗਾ, ਸੋ Refusal ਤੋਂ ਬਚਣ ਲਈ ਕਿਹੜੀਆਂ ਮਿਸਟੇਕਸ ਨਹੀਂ ਕਰਨੀਆਂ। ਸੋ ਮਈ intake ਲਈ ਹੁਣ ਬਹੁਤ ਲਿਮਿਟਿਡ time ਰਹਿ ਗਿਆ ਵਾ, ਕਿਉਂਕਿ ਦੇਖੋ ਬਹੁਤ ਰਿਫਿਊਜ਼ਲਸ ਵੀ ਹੈਗੀਆਂ 2025 ਦੇ ਵਿੱਚ, ਤਾਂ ਉਹ ਵੀ ਸਾਰਾ ਰਸ਼ ਜਿਹੜਾ ਹੁੰਦਾ ਵਾ 2026 ਮਈ intake 'ਚ ਜਾਏਗਾ। ਪਲੱਸ ਕਈ ਲੋਕ ਵੇਟ ਕਰ ਰਹੇ ਸੀਗੇ, ਕਿਉਂਕਿ ਕਈਆਂ ਨੂੰ ਇਦਾਂ ਲੱਗਣਾ ਸ਼ੁਰੂ ਹੋ ਗਿਆ ਸੀ ਕਿ canada ਦੇ study visa ਹੀ ਬੰਦ ਕਰਤਾ ਹੈ, ਬਟ 2025 ਦੇ ਵਿੱਚ ਗ੍ਰੇਸਫੁਲੀ ਵੀਜ਼ਾਸ ਵੀ ਆਏ ਬਟ ਰਿਫਿਊਜ਼ਲਸ ਵੀ ਆਈਆਂ। So it's all depend upon profile to profile. ਔਰ ਹੁਣ ਮਈ intake ਦੀ ਅਸੈਸਮੈਂਟ ਜਿਹੜੀ ਹੈਗੀ ਆ, ਤੁਸੀਂ ਫ੍ਰੀ ਆਫ ਕਾਸਟ ਕਰਵਾ ਸਕਦੇ ਹੋ ਐਂਡ ਮੋਰ ਓਵਰ time ਸਿਰ ਅਪਲਾਈ ਕਰਿਆ ਕਰੋ, ਕਿਉਂਕਿ ਮਈ intake ਦੀਆਂ ਕੁਝ ਜਿਹੜੇ ਸਮਝਦਾਰ ਸਟੂਡੈਂਟਸ ਹੈਗੇ ਆ, ਉਹਨਾਂ ਨੇ ਤਾਂ ਆਪਣੀ application ਲਗਾਤੀ ਆ, ਬਟ ਹੁਣ ਜਿਨ੍ਹਾਂ ਨੇ ਹਾਲੇ ਨਹੀਂ ਲਾਈ, ਕਿਉਂਕਿ ਅੱਗੇ ਹੁੰਦਾ ਸੀਗਾ ਕਿ canada ਦਾ ਸਿਰਫ ਇੱਕ offer letter ਹੁੰਦਾ ਸੀਗਾ, ਹੁਣ ਤੁਹਾਨੂੰ LOA ਵੀ ਚਾਹੀਦਾ, ਪਾਲ ਵੀ ਚਾਹੀਦਾ, ਸੋ ਥੋੜਾ ਜਿਹਾ ਪ੍ਰੋਸੈਸ ਲੈਂਥੀ ਆ ਔਰ ਉਸ ਤੋਂ ਬਾਅਦ ਰਿਜ਼ਲਟਸ ਨੂੰ ਵੀ time ਲੱਗਦਾ, ਪੇਸਟਿੰਗ ਨੂੰ ਵੀ time ਲੱਗਦਾ ਔਰ ਤੁਹਾਨੂੰ ਵੀ ਪਤਾ ਕਿ canada ਦੇ ਵਿੱਚ ਐਕਸਟੈਂਸ਼ਨ ਨਹੀਂ ਮਿਲਦੀ, ਡੈਫਰਮੈਂਟ ਹੀ ਕਰਾਉਣੀ ਪੈਂਦੀ ਆ। ਸੋ ਮਈ intake ਲਈ ਜਿਨ੍ਹਾਂ ਨੇ ਅਸੈਸਮੈਂਟ ਕਰਵਾਉਣੀ ਆ, ਸਹੀ ਕੋਰਸ ਰੈਲੇਵੈਂਟ ਹੋਣਾ ਬਹੁਤ ਜ਼ਰੂਰੀ ਹੈਗਾ ਵਾ, ਤਾਂ ਉਹਦੇ ਲਈ ਕਾਲ ਕਰ ਸਕਦੇ ਹੋ 90410 90410 ਤੇ। ਐਂਡ ਅਗੇਨ ਬਾਰ-ਬਾਰ ਨਹੀਂ ਕਹਿ ਸਕਦੇ, ਤੁਹਾਨੂੰ ਵੀ ਪਤਾ ਕਿ ਹੁਣ canada ਦਾ ਰਿਜ਼ਲਟ ਜਿਹੜਾ ਹੈਗਾ ਉਹ ਡਿਪੈਂਡ ਬਹੁਤ ਜ਼ਿਆਦਾ ਪ੍ਰੋਫਾਈਲ ਤੇ ਕਰਦਾ ਹੈ। ਤੁਹਾਡੀ ਪਰਸੈਂਟੇਜ ਬਹੁਤ ਅੱਛੀ ਹੋਣੀ ਚਾਹੀਦੀ ਆ, ਤੁਹਾਡਾ ਲੈਂਗੁਏਜ ਟੈਸਟ ਈਚ 6 ਹੋਣੇ ਚਾਹੀਦੇ ਆ, ਪਲੱਸ ਤੁਹਾਡੇ ਫਾਈਨੈਂਸ਼ੀਅਲਸ, ਤੁਹਾਡੇ ਪੇਰੈਂਟਸ ਦਾ ਸੋਰਸ ਆਫ ਇਨਕਮ। ਅਗਰ ਤਾਂ ਤੁਹਾਡੇ ਕੋਲ ਸਾਰੀਆਂ ਚੀਜ਼ਾਂ ਹੈਗੀਆਂ ਵਾ, then ਹੀ ਤੁਸੀਂ canada ਅਪਲਾਈ ਕਰੋ, ਨਹੀਂ ਤਾਂ ਤੁਸੀਂ UK ਕਰ ਸਕਦੇ ਹੋ, ਜਰਮਨ ਕਰ ਸਕਦੇ ਹੋ, ਬਹੁਤ ਆਪਸ਼ਨਸ ਹੋਰ ਵੀ ਹੈਗੀਆਂ ਵਾ। ਸੋ ਮੋਰ ਡਿਟੇਲ ਲਈ ਬਣੇ ਰਹੋ।
ਸੋ ਬਹੁਤ ਬਹੁਤ ਧੰਨਵਾਦ ਜੀ। ਸਾਡੇ ਅੱਜ ਦੇ ਐਕਸਪਰਟ ਸਾਡੇ ਨਾਲ ਮੌਜੂਦ ਸੀ, ਬਹੁਤ ਮਹੱਤਵਪੂਰਨ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਹੈ। ਸਕਰੀਨ ਤੇ ਨੰਬਰ ਹੈ ਔਰ ਇਸ ਨੰਬਰ ਦੇ ਜ਼ਰੀਏ ਤੁਸੀਂ ਟੈਲੀਫੋਨ ਕਰੋ, ਹਰ ਉਹ ਸਵਾਲ ਪੁੱਛੋ ਜਿਹੜਾ ਤੁਹਾਡੇ ਜ਼ਿਹਨ 'ਚ ਹੈ। ਨੇੜੇ ਦੇ ਦਫ਼ਤਰ ਜਾਓ, ਆਨਲਾਈਨ ਅਪਾਇੰਟਮੈਂਟ ਲਓ, ਸੋਸ਼ਲ ਮੀਡੀਆ ਦੇ ਜ਼ਰੀਏ ਸੰਪਰਕ ਕਰੋ। ਕਿਸੇ ਵੀ ਰੂਪ 'ਚ ਤੁਹਾਡੇ ਜ਼ਿਹਨ 'ਚ ਕੋਈ ਸਵਾਲ ਨਹੀਂ ਬਾਕੀ ਬਚਣਾ ਚਾਹੀਦਾ। ਫਿਰ ਆਪਣੀ ਜ਼ਿੰਦਗੀ ਦਾ ਫੈਸਲਾ ਕਰੋ ਤਾਂ ਕਿ ਤੁਹਾਡੇ ਤੋਂ ਗਲਤੀ ਨਾ ਹੋਵੇ। ਧੰਨਵਾਦ।